ਬੁਢਲਾਡਾ ਸ਼ਹਿਰ 'ਚ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਮੌਕੇ ਜ਼ਿਲ੍ਹਾ ਪੱਧਰੀ ਖੂਨਦਾਨੀਆਂ ਦਾ ਮੇਲਾ ਨੇਕੀ ਫਾਊਂਡੇਸ਼ਨ ਬੁਢਲਾਡਾ ਅਤੇ ਜ਼ਿਲ੍ਹਾ ਦੀਆਂ ਸਮੂਹ ਸਮਾਜ ਸੇਵੀ ਸੰਸਥਾ, ਸਰਕਾਰੀ ਤੇ ਗੈਰ ਸਰਕਾਰੀ ਅਦਾਰਿਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਖੂਨਦਾਨ ਕੈਂਪ ਵਿੱਚ ਸਮਾਜ ਸੇਵੀ ਟਿੰਕੂ ਪੰਜਾਬ ਵੀ ਪਹੁੰਚੇ ਅਤੇ ਇਸ ਮਹਾਨ ਉਪਰਾਲੇ ਵਿੱਚ ਆਪਣਾ ਸਹਿਯੋਗ ਦਿੱਤਾ। ਇਹ ਵਿਸ਼ਾਲ ਖੂਨਦਾਨ ਕੈਂਪ ਸ਼ਹੀਦ ਕੈਪਟਨ ਕੇਕੇ ਗੌੜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਫੁਹਾਰਾ ਚੌਂਕ, ਬੁਢਲਾਡਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਖੂਨਦਾਨੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਸਭ ਤੋਂ ਪਹਿਲਾਂ ਬੁਢਲਾਡਾ ਪੰਜਾਬ ਚੈਨਲ ਦੇਖਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨੇਕੀ ਫਾਊਂਡੇਸ਼ਨ ਬੁਢਲਾਡਾ, ਜੋ ਕਿ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ, ਜਿਨ੍ਹਾਂ ਨੇ ਗਰਾਊਂਡ ਲੈਵਲ ਤੋਂ ਉੱਠ ਕੇ ਪੂਰੇ ਬਲਾਕ ਲੈਵਲ ਤੇ ਨਹੀਂ, ਪੂਰਾ ਜ਼ਿਲ੍ਹਾ ਲੈਵਲ ਤੇ ਨਹੀਂ, ਪੂਰਾ ਪੰਜਾਬ ਲੈਵਲ ਤੇ ਆਪਦੀ ਮਿਹਨਤ ਦੇ ਨਾਲ ਸਫਲਤਾ ਅੱਜ ਇਹ ਸੰਸਥਾ ਦੇ ਕਦਮ ਚੁੰਮ ਰਹੀ ਹੈ। ਸੋ ਅੱਜ 28 ਸੈਪਟੰਬਰ ਮੇਲਾ ਖੂਨਦਾਨੀਆਂ ਦਾ, ਵਿਸ਼ਾਲ ਖੂਨਦਾਨ ਕੈਂਪ। ਸੋ ਤੁਸੀਂ ਅੱਜ ਪੂਰੇ ਡੋਨਰਾਂ ਦਾ ਭਾਰੀ ਉਤਸ਼ਾਹ, ਵੱਖ-ਵੱਖ ਸੰਸਥਾਵਾਂ ਦਾ ਭਾਰੀ ਉਤਸ਼ਾਹ, ਯੂਥ ਕਲੱਬ ਦਾ ਭਾਰੀ ਉਤਸ਼ਾਹ ਔਰ ਸੇਵਾ ਕਰਨ ਵਾਲੇ ਦਾ ਵੀ ਭਾਰੀ ਉਤਸ਼ਾਹ ਰਿਹਾ। ਸੋ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਖੂਨਦਾਨ ਮੌਕੇ, ਉਹਨਾਂ ਦੇ ਜਨਮ ਦਿਹਾੜੇ ਦੇ ਮੌਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ। ਸੋ ਇਹਨਾਂ ਦੇ ਕੰਮਾਂ ਦੀ ਸ਼ਲਾਘਾ ਕਰੀਏ ਤਾਂ ਮੈਂ ਹਰ ਵਾਰ ਇਹ ਕਹਿਣਾ ਹੁੰਦਾ ਕਿ ਇਹਨਾਂ ਦੇ ਕੰਮਾਂ ਦੀ ਸ਼ਲਾਘਾ ਕਰਦਾ ਕਰਦਾ ਹੋ ਸਕਦਾ ਸ਼ਾਇਦ ਮੈਂ ਥੱਕ ਜਾਵਾਂ, ਪਰ ਕੰਮ ਨਹੀਂ ਮੁੱਕਣੇ। ਸੋ ਜਿੰਨੇ ਵੀ ਉਰੇ ਪਹੁੰਚੇ ਨੇ, ਸਭ ਨੂੰ ਜੀ ਆਇਆਂ ਨੂੰ ਔਰ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਇਹ ਸੰਸਥਾ ਇਸੇ ਤਰ੍ਹਾਂ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੀ ਰਹੇ। ਧੰਨਵਾਦ ਜੀ।
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਵਿਖੇ ਉਹਨਾਂ ਦੇ ਇਸ ਮੌਕੇ ਤੇ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਵੀ ਇੱਕ ਵਿਸ਼ਾਲ ਖੂਨਦਾਨ ਕੈਂਪ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੁਢਲਾਡਾ ਵਿਖੇ ਲਗਾਇਆ ਜਾ ਰਿਹਾ ਹੈ ਤੇ ਇਸ ਲੜੀ ਤਹਿਤ ਖੂਨਦਾਨੀ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਖੇਤਰਾਂ ਤੋਂ ਸਾਡੇ ਕੋਲੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਇਸ ਤਹਿਤ ਸਾਡਾ ਇਹ ਪਹਿਲਾ ਕਾਊਂਟਰ ਹੈ। ਇਸ ਕਾਊਂਟਰ ਦੇ ਉੱਤੇ ਅਸੀਂ ਕਾਰਡ ਬਣਾ ਰਹੇ ਹਾਂ। ਇਸ ਦੇ ਨਾਲ ਹੀ ਸਾਡੇ ਅੱਗੇ ਕਾਊਂਟਰ ਚੱਲਦੇ ਨੇ। ਸਾਹਮਣੇ ਰਜਿਸਟ੍ਰੇਸ਼ਨ ਕਾਊਂਟਰ ਹੈ ਮਾਨਸਾ ਸਿਵਲ ਹਸਪੀਟਲ ਮਾਨਸਾ ਤੋਂ। ਇਸ ਦੇ ਨਾਲ ਹੀ ਸੈਕੰਡ ਰਜਿਸਟ੍ਰੇਸ਼ਨ ਕਾਊਂਟਰ ਹੈ, ਇਹ ਸਿਵਲ ਬਲੱਡ ਬੈਂਕ ਬਠਿੰਡਾ ਤੋਂ। ਉਸ ਦੇ ਨਾਲ ਹੀ ਏਮਜ਼ ਬਲੱਡ ਸੈਂਟਰ ਬਠਿੰਡਾ ਦੀ ਟੀਮ ਦੇ ਉਹਨਾਂ ਦਾ ਇੱਕ ਸੈਂਟਰ ਹੈ, ਉਹਨਾਂ ਦਾ ਇੱਥੇ ਇੱਕ ਕਾਊਂਟਰ ਲੱਗਿਆ ਹੋਇਆ ਹੈ। ਇਸ ਦੇ ਨਾਲ ਹੀ ਸਾਡੀ ਨੇਕੀ ਫਾਊਂਡੇਸ਼ਨ ਦੀ ਟੀਮ ਉਹ ਰਜਿਸਟ੍ਰੇਸ਼ਨ ਕਰ ਰਹੀ ਹੈ। ਉਸ ਦੇ ਨਾਲ ਹੀ ਅੱਗੇ ਬਲੱਡ ਡੋਨੇਸ਼ਨ ਕਾਊਂਟਰ, ਜੋ ਸੈਂਪਲ ਨੇਗੇ ਉਹ ਲਏ ਜਾ ਰਹੇ ਨੇ। ਉਸ ਤੋਂ ਬਾਅਦ ਤਿੰਨ ਯੂਨਿਟ ਨੇ ਸਾਡੇ ਜਿਹੜੇ ਬਲੱਡ ਡੋਨੇਸ਼ਨ ਦੇ ਲਗਾਏ ਗਏ ਨੇਗੇ, ਯੂਨਿਟ 1, 2 ਔਰ 3। ਜੋ ਯੂਨਿਟ 1 ਹੈ, ਉਹ ਬਲੱਡ ਬੈਂਕ ਮਾਨਸਾ ਵੱਲੋਂ ਲਗਾਇਆ ਗਿਆ ਹੈ। ਜੋ ਯੂਨਿਟ 2 ਹੈ, ਉਹ ਬਲੱਡ ਬੈਂਕ ਬਠਿੰਡਾ ਵੱਲੋਂ ਉੱਥੇ ਖੂਨਦਾਨ ਚੱਲ ਰਿਹਾ ਹੈ ਤੇ ਇਸ ਦੇ ਨਾਲ ਹੀ ਏਮਜ਼ ਦੀ ਜੋ ਟੀਮ ਹੈ, ਉਹ ਯੂਨਿਟ 3 ਦੇ ਵਿੱਚ ਬਲੱਡ ਡੋਨੇਸ਼ਨ ਹੈ ਜਿਹੜਾ ਉਹ ਕਰਵਾ ਰਹੀ ਹੈ।
ਨੇਕੀ ਫਾਊਂਡੇਸ਼ਨ ਵੱਲੋਂ ਅੱਜ ਇੱਕ ਮਹਾ ਖੂਨ ਮੇਲਾ ਲਗਾਇਆ ਜਾ ਰਿਹਾ ਹੈ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਮੌਕੇ ਤੇ। ਤੇ ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਤੇ ਹੁੰਮ ਹੁਮਾ ਕੇ ਪਹੁੰਚੋ ਤੇ ਖੂਨਦਾਨ ਕਰੀਏ ਆਪਾਂ। ਖੂਨਦਾਨ ਇੱਕ ਮਹਾਦਾਨ ਹੈ, ਇਸ ਦੇ ਨਾਲ ਆਪਾਂ ਕਿਸੇ ਨੂੰ ਜੀਵਨ ਦੇ ਸਕਦੇ ਹਾਂ। ਤੇ ਉਹ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਹੈ ਕਿ ਖੂਨਦਾਨ ਕਰਨ ਨਾਲ ਆਪਣੇ ਸਰੀਰ ਨੂੰ ਖੂਨ ਪੈਦਾ ਕਰਨ ਦੀ ਆਦਤ ਪੈ ਜਾਂਦੀ ਹੈ ਤੇ ਉਹਦੇ ਨਾਲ ਆਪਾਂ ਵੀ ਬਿਮਾਰੀ ਮੁਕਤ ਹੁੰਦੇ ਹਾਂ ਅਤੇ ਇਸ ਨੇ ਪੁੰਨਦਾਨ ਦਾ ਦਾਨ ਹੈ, ਨਾਲੇ ਆਪਣੇ ਸਰੀਰ ਵਾਸਤੇ ਵੀ ਬਹੁਤ ਵਧੀਆ ਹੈ। ਤੇ ਸਭ ਨੂੰ ਬੇਨਤੀ ਕਰਦੇ ਹਾਂ, ਪਹੁੰਚੋ ਇੱਥੇ, ਆ ਕੇ ਖੂਨਦਾਨ ਕਰੋ।
ਕਿੰਨੇ ਕੁ ਹੋ ਚੁੱਕੇ ਆ ਪਹਿਲਾਂ?
ਲਗਭਗ 200 ਦੇ ਨੇੜੇ ਹੋ ਚੁੱਕਿਆ ਹੈ ਤੇ ਕੈਂਪ ਚੱਲ ਰਿਹਾ ਹੈ ਤੇ ਉਮੀਦ ਹੈ ਸਾਨੂੰ 400 ਪਲੱਸ ਦੀ ਉਮੀਦ ਹੈ।